ਸੰਦਲੀ, ਵਿਰਸਾ, ਲੱਲੂ ਪੰਜੂ, ਲੀਚੜ। ਲੀਚੜ ਪਤਾ ਨਾ, ਵਿੱਚ ਬੰਦੇ ਹੁੰਦੇ ਆ ਲੀਚੜ। ਤੜਿੰਗ, ਕਈ ਬੰਦੇ ਤੜਿੰਗ ਹੋ ਜਾਂਦੇ ਆ। ਛਟਾਂਕ, ਉਹ ਸਾਰੇ ਜਿਵੇਂ ਮਾੜਾ ਦੇਖ, ਜਿਵੇਂ ਛਟਾਂਕ ਤਾਂ ਤੁਹਾਨੂੰ ਪਤਾ ਕਹਿੰਦੇ ਫੀਮ ਦੀ ਛਟਾਂਕ ਜਿਵੇਂ ਕਹਿੰਦੇ 5 ਤੋਲਿਆਂ ਨੂੰ, ਹਨਾ? ਤੇ ਡਕਾਰ।
ਨਸ਼ੇ ਦੀ ਗੱਲ ਨਹੀਂ ਕਰਨੀ।
ਨਹੀਂ, ਨਹੀਂ, ਜਦੋਂ ਠੇਕਾ ਲਿਖਤਾ। ਡਕਾਰ, ਝੋਲਾ, ਗਿੱਚੀ ਲਾਣਾ, ਚਰਖਾ, ਖੱਬਲ, ਚੋਬਰ, ਬਾਈ, ਆਹੋ, ਆਹੋ।
ਆਹੋ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mannbathindeaala। ਮਿੱਤਰੋ, ਤੁਸੀਂ ਸੜਕ ਤੇ ਜਾਂਦਿਆਂ ਨੇ ਸ਼ਰਾਬ ਦੇ ਠੇਕੇ ਬੜੇ ਦੇਖੇ ਹੋਣੇ ਆ। ਠੇਕੇ ਦੇ ਨਾਲ ਹਾਤਾ ਹੁੰਦਾ ਹਨਾ, ਇਸ ਤਰ੍ਹਾਂ ਦਾ ਸਿਸਟਮ ਬਣਾਇਆ ਹੁੰਦਾ ਵਧੀਆ ਤੋਂ ਵਧੀਆ, ਇਹ ਤੁਸੀਂ ਬੜੇ ਦੇਖੇ ਹੋਣੇ, ਪਰ ਤੁਸੀਂ ਕਦੇ ਕਿਤਾਬਾਂ ਦਾ ਠੇਕਾ ਨਹੀਂ ਦੇਖਿਆ ਹੋਣਾ। ਉਹ ਸਾਹਮਣੇ ਲਿਖਿਆ ਹੋਇਆ ਠੇਕਾ ਕਿਤਾਬ ਦੇਸੀ ਅਤੇ ਅੰਗਰੇਜ਼ੀ ਤੇ ਠੰਡੀ ਏਅਰ। ਠੇਕਿਆਂ ਤੇ ਲਿਖਿਆ ਹੁੰਦਾ ਠੰਡੀ ਬੀਅਰ, ਇੱਥੇ ਠੰਡੀ ਏਅਰ ਮਤਲਬ ਵੀ ਤੁਸੀਂ ਏਸੀ ਦੇ ਵਿੱਚ ਬੈਠ ਕੇ ਇੱਥੇ ਕਿਤਾਬਾਂ ਪੜ੍ਹ ਸਕਦੇ ਹੋ। ਮੈਂ ਖੜ੍ਹਾ ਜੀ ਪਿੰਡ ਜਰਗੜੀ, ਜ਼ਿਲ੍ਹਾ ਲੁਧਿਆਣਾ। ਇੱਥੇ ਬਾਈ ਨੇ ਆਪਣੀ ਮੋਟਰ ਦੇ ਉੱਤੇ ਕਿਤਾਬਾਂ ਦਾ ਠੇਕਾ ਬਣਾਇਆ ਹੋਇਆ। ਬਾਈ ਜੀ, ਕਿਆ ਮਾਹੌਲ ਹੈ ਤੇ ਕਿਆ ਗੱਲਬਾਤ ਹੈ, ਤੁਹਾਨੂੰ ਕੱਲੀ ਕੱਲੀ ਦਿਖਾਵਾਂਗੇ। ਬਾਈ ਨੇ ਲਿਖਿਆ ਖੰਨਾ 17 ਕਿਲੋਮੀਟਰ, ਕੈਨੇਡਾ 63, ਆਸਟ੍ਰੇਲੀਆ 81। ਇਹਦਾ ਵੀ ਮਤਲਬ ਪੁੱਛਾਂਗੇ। ਤੇ ਪਹਿਲਾਂ ਤੁਸੀਂ ਸਾਰੀ ਸੁੰਦਰਤਾ ਦੇਖ ਲਓ ਜੀ, ਆਪਾਂ ਬਾਈ ਨਾਲ ਗੱਲਬਾਤ ਵੀ ਕਰਾਂਗੇ। ਕਿਵੇਂ ਜਿਵੇਂ ਕਿਸੇ ਵੱਡੇ ਮੰਤਰੀ ਦੇ, ਧਨਾਢ ਬੰਦੇ ਦੇ ਘਰੇ ਪੌਦੇ ਲਾਏ ਹੁੰਦੇ ਆ ਹਨਾ, ਮਾਲੀ ਰੱਖਿਆ ਹੁੰਦਾ ਗੋਡੀ ਤੇ, ਉਸ ਤਰ੍ਹਾਂ ਬਾਈ ਨੇ ਐਨ ਬਣਾਈ ਹੋਈ ਗੱਲਬਾਤ। ਇੱਧਰ ਖੂਹ ਹੈ, ਖੂਹ ਦਾ ਨੂੰ ਆਪਾਂ ਨਾਲ ਦਿੱਖ ਖੂਹ ਦੀ ਦਿੱਤੀ ਹੋਈ ਹੈ, ਵੈਸੇ ਸਵੀਮਿੰਗ ਪੂਲ ਹੈ, ਗਰਮੀਆਂ ਦੇ ਵਿੱਚ ਇੱਥੇ ਨਹਾਓ, ਨਜ਼ਾਰਾ ਲਓ। ਤੇ ਆਹ ਦੇਖੋ ਜੀ, ਉੱਪਰ ਵੀ ਤੁਹਾਨੂੰ ਚੜ੍ਹ ਕੇ ਦਿਖਾਵਾਂਗੇ, ਅੰਦਰੋਂ ਵੀ ਦਿਖਾਵਾਂਗੇ। ਪਹਿਲਾਂ ਆਪਾਂ ਬਾਹਰ ਦਾ ਗੇੜਾ ਲਾ ਲਈਏ। ਕਿੰਨੀ ਸਜਾਵਟ ਕੀਤੀ ਹੋਈ ਹੈ, ਕਿੰਨੇ ਸੋਹਣੇ ਕਲਰ ਬਾਈ ਨੇ ਹਨਾ ਉਹ ਕੀਤੇ ਹੋਏ ਆ। ਦੇਖੋ ਕਿਆ ਗੱਲਾਂ ਬਾਤਾਂ ਨੇ ਬਾਈ ਜੀ। ਇਹਨੂੰ ਤੁਸੀਂ ਕੀ ਕਹੋਗੇ? ਮੋਟਰ ਕਹੋਗੇ, ਕਿਤਾਬਾਂ ਦਾ ਠੇਕਾ ਕਹੋਗੇ, ਫਾਰਮ ਹਾਊਸ ਕਹੋਗੇ, ਮੈਨੂੰ ਤਾਂ ਕੁਛ ਸੁੱਝਦਾ ਨਹੀਂ। ਤੇ ਤੁਸੀਂ ਵੀ ਆਮ ਇਨਸਾਨਾਂ ਵਰਗੇ ਇੱਕ ਆਮ ਇਨਸਾਨ ਹੀ ਹੋ। ਬਾਈ ਨੇ ਇੱਥੇ ਲਿਖਿਆ। ਆਹ ਵਾਸ਼ਰੂਮ ਹੈ ਜੀ। ਤੇ ਇੱਧਰ ਬੰਦੇ ਨੇ ਤੜਕੇ ਤੜਕੇ ਆਪਦੇ ਖੇਤ ਆ ਕੇ ਇੱਥੋਂ ਦੀ ਇੱਕ ਗੇੜਾ ਲਾਉਣਾ ਹੋਵੇ ਬਾਈ ਜੀ, ਜਿਵੇਂ ਆਹ ਫੁੱਲ ਖਿੜੇ ਹੋਏ ਆ, ਬੰਦਾ ਐਂ ਖਿਲ ਜੂ। ਠੀਕ ਹੈ, ਬਾਈ ਦੀ ਨਿਆਈ ਚ ਮੋਟਰ ਹੈ। ਬਾਈ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਕਿਵੇਂ ਇਹ ਸ਼ੌਂਕ ਜਾਗਿਆ। ਬਾਈ ਪੇਸ਼ੇ ਤੋਂ ਟੀਚਰ ਨੇ। ਆਹ ਦੇਖੋ, ਇੱਧਰ ਫਲਦਾਰ ਬੂਟੇ ਲਾਏ ਹੋਏ ਆ, ਅਮਰੂਦ। ਤੇ ਇੱਥੇ ਉੱਥੋਂ ਕਿਤਾਬ ਲਓ ਅੰਦਰੋਂ ਤੇ ਇੱਥੇ ਆ ਕੇ ਸ਼ਾਂਤੀ ਦੇ ਵਿੱਚ ਬੈਠ ਕੇ ਤੁਸੀਂ ਪੜ੍ਹਨੀ ਸ਼ੁਰੂ ਕਰ ਦਿਓ। ਆਹ ਦੇਖੋ ਜੀ, ਕੀ ਮਾਹੌਲ ਹੈ। ਵਾਹ ਤੇਰੇ, ਤਾਂ ਪੱਖਾ ਲੱਗਿਆ ਹੋਇਆ ਜੀ। ਠੀਕ ਹੈ, ਜੇ ਠੰਡ ਆ ਤਾਂ ਚਟਾਈ ਜੀ ਛੱਡ ਲਓ। ਤੇ ਇੱਧਰ ਅੱਗੇ ਵੀ ਪੌਦੇ ਲੱਗੇ ਹੋਏ, ਜਿਵੇਂ ਸਾਹਮਣੇ ਚੀਕੂਆਂ ਦਾ ਪੌਦਾ ਲੱਗਿਆ ਹੋਇਆ ਹੈ ਨਾ, ਇੱਧਰ ਕਣਕ ਆ ਗਈ। ਤੇ ਆਜੋ ਹੁਣ ਆਪਾਂ ਬਾਈ ਨਾਲ ਕਰਦੇ ਹਾਂ ਖੁੱਲ੍ਹ ਕੇ ਗੱਲਬਾਤ। ਤੇ ਦੇਖੋ ਕੇਲੇ ਵੀ ਪੱਕੇ ਹੋਏ ਆ।
ਹੈ ਕਿਆ ਦੇਖੋ ਬਾਈ, ਲੋਕ ਟਾਇਲ ਲਾ ਕੇ ਡੰਡੀ ਬਣਾਈ। ਇੱਧਰ ਇੱਥੇ ਬੈਠ ਕੇ ਤੁਸੀਂ ਕਿਤਾਬ ਪੜ੍ਹ ਲਓ। ਸੋਚ ਨੂੰ ਸਲਾਮਾਂ ਨੇ ਬਾਈ ਜੀ, ਤੁਹਾਡੀ ਸੋਚ ਹੋਵੇ ਨਾ, ਤੁਸੀਂ ਉੱਦਾਂ ਦਾ ਕਰੋਗੇ, ਉੱਦਾਂ ਦੀਆਂ ਚੀਜ਼ਾਂ ਮੁਹੱਈਆ ਕਰਾਓਗੇ। ਦੇਖ, ਕਦੇ ਸੋਚ ਸਕਦੇ? ਆਹ ਦੇਖੋ, ਇੱਧਰ ਨਿਆਈ ਆ ਗਈ ਪਿੰਡ ਦੀ, ਸਾਹਮਣੇ ਸੂਰਜ, ਸ਼ਾਮ ਦਾ ਟਾਈਮ ਹੈ। ਦੇਖੋ, ਕਦੇ ਦੇਖੀ ਹੈ ਤੁਸੀਂ? ਵੱਡੇ ਵੱਡੇ ਫਾਰਮ ਹਾਊਸ ਦੇਖੇ ਹੋਣਗੇ, ਬਹੁਤ ਹੈਗੇ ਲੋਕਾਂ ਕੋਲੇ ਬਣਾਏ ਹੋਏ, ਕੋਈ ਪੈਸੇ ਦਾ ਤੋੜਾ ਨਹੀਂ, ਪਰ ਆਹ ਜਿਹੜੀ ਚੀਜ਼ ਇੱਕ ਵੱਖਰੀ ਆ। ਜੇ ਪ੍ਰਸ਼ਨ ਪੁੱਛੋਗੇ ਤਾਂ ਉੱਤਰ ਮਿਲਣਗੇ, ਕੱਲੇ ਕੱਲੇ ਸਲੋਗਨ ਦੇ ਵਿੱਚ ਦਮ ਹੈ ਬਾਈ। ਠੀਕ ਹੈ, ਇਹੋ ਜਿਹਾ ਤਾਂ ਚੰਗੇ ਘਰਾਂ ਦੇ ਵਿੱਚ ਵਾਸ਼ਰੂਮ ਨਹੀਂ ਹੁੰਦਾ ਬਾਈ ਜੀ, ਜਿਹੋ ਜਿਹਾ ਇੱਥੇ ਬਣਾਇਆ ਹੋਇਆ, ਪੂਰੀ ਸਫਾਈ। ਤੇ ਆ ਜਾਓ ਆਪਾਂ ਹੁਣ ਕਰੀਏ ਬਾਈ ਨਾਲ ਗੱਲਬਾਤ ਤੇ ਨਾਲੇ ਆਪਾਂ ਅੰਦਰੋਂ ਦੇਖੀਏ। ਪਹਿਲਾਂ ਅੰਦਰੋਂ ਦਿਖਾ ਦਈਏ, ਹਨਾ?
ਲਾਈਟ ਲਾਉਣੀ ਹੋਊ ਤਾਂ ਲਾ ਲਿਓ।
ਲਾ ਲਓ, ਲਾਈਟ ਲਾ ਦਿਓ। ਆਹ ਦੇਖੋ ਜੀ, ਹੁਣ ਆਪਾਂ ਅੰਦਰ ਆ ਗਏ, ਸਾਹਮਣੇ ਬੈੱਡ ਲੱਗੇ ਹੋਏ ਆ। ਲਾਈਟ ਛੱਡ ਦਿਓ ਵੀਰੇ। ਉਹ ਚਿਣੀਆਂ ਪਈਆਂ ਸਾਹਮਣੇ ਕਿਤਾਬਾਂ, ਕਿਤਾਬਾਂ ਵੀ ਬਾਈ ਨੇ ਉਹ ਰੱਖੀਆਂ ਹੋਈਆਂ ਜਿਹੜੀਆਂ ਬਾਈ ਨੂੰ ਪਸੰਦ ਹੈ ਤੇ ਜਿਨ੍ਹਾਂ ਤੋਂ ਜ਼ਿੰਦਗੀ ਦੀ ਸੇਧ ਮਿਲਦੀ ਹੈ। ਇੱਧਰ ਬਾਈ ਜੀ ਗੈਸ ਚੁੱਲ੍ਹਾ ਰੱਖਿਆ ਹੋਇਆ ਚਾਹ ਕਰਕੇ ਪੀਣ ਨੂੰ, ਤੁਹਾਨੂੰ ਪਤਾ ਪੰਜਾਬੀ ਆਪਾਂ ਚਾਹ ਦੇ ਸ਼ੌਕੀਨ ਆ। ਭਾਂਡੇ ਚਿਣੇ ਹੋਏ ਆ, ਉੱਪਰ ਕੱਚ ਦੇ ਗਲਾਸ। ਇੱਧਰ ਬਾਈ ਨੂੰ ਜੋ ਮਾਣ ਸਨਮਾਨ ਮਿਲਿਆ ਉਹ ਸਾਰੇ ਲਾਏ ਹੋਏ ਆ, ਹਨਾ। ਪੰਜਾਬੀ ਮਾਂ ਬੋਲੀ ਨੂੰ ਤਾਂ ਪਿਆਰ ਕਰਦਾ ਹੀ ਆ। ਆਹਾ ਹਾ, ਬੜੇ ਮੋਰ ਛਾਪੇ ਆ ਬਾਈ, ਸਿਰਾ ਲਾਇਆ ਪਿਆ। ਪੇਂਟਰ ਨੂੰ ਵੀ ਸਲਾਮ ਹੈ। ਤੇ ਆਹ ਦੇਖੋ ਬਾਈ ਜੀ, ਕੈਮਰੇ ਲੱਗੇ ਹੋਏ ਆ ਤਾਂ ਕਿ ਬਾਈ ਘਰੇ ਬੈਠੇ ਜਾਂ ਆਪਣੇ ਫੋਨ ਤੇ ਦੇਖ ਸਕਣ ਕੌਣ ਆਇਆ ਕਿਤਾਬਾਂ ਪੜ੍ਹਨ, ਕਿੱਥੇ ਬੈਠਾ, ਕੋਈ ਛੇੜਛਾੜ ਤਾਂ ਨਹੀਂ ਕਰ ਰਿਹਾ। ਤਾਂ ਇਹਨਾਂ ਦੇ ਪਿੰਡ ਦੇ ਲੋਕ ਇਮਾਨਦਾਰ ਬੜੇ ਨੇ, ਕੋਈ ਛੇੜਛਾੜ ਨਹੀਂ ਕਰਦਾ। ਆਹ ਦੇਖੋ ਜੀ, ਇੱਥੇ ਬੈਠ ਕੇ ਪੜ੍ਹੋ, ਠੀਕ ਹੈ, ਇਸ ਤਰ੍ਹਾਂ ਲੈਂਪ ਲਾ ਕੇ ਪੜ੍ਹੋ। ਤੇ ਦੇਖੋ ਕਿੰਨਾ ਕਿੰਨਾ ਦੀਆਂ ਫੋਟੋਆਂ ਲੱਗੀਆਂ। ਠੀਕ ਹੈ ਜੀ, ਮੈਂ ਤਾਂ ਆਪਦੀ ਜ਼ਿੰਦਗੀ 'ਚ ਕਦੇ ਇਦਾਂ ਦੀ ਮੋਟਰ ਦੇਖੀ ਨਹੀਂ ਬਾਈ ਜੀ, ਤੁਸੀਂ ਦੇਖੀ ਆ ਤਾਂ ਦੱਸ ਦਿਓ ਕਮੈਂਟ ਕਰਕੇ। ਉਹ ਮਾਨ ਸਨਮਾਨ ਪਏ ਆ, ਆਪਦੇ ਬੈੱਡ ਤੇ ਪੈ ਕੇ ਪੜ੍ਹੋ, ਏਸੀ ਚੱਲੂਗਾ। ਠੀਕ ਹੈ, ਤੇ ਲੈ ਬਾਈ ਹੁਣ ਆਪਾਂ ਉੱਪਰੋਂ ਵੀ ਦਿਖਾ ਦਈਏ, ਹਨਾ?
ਕੱਢੋ ਕਿਹੜਾ।
ਆ ਜਾਓ ਜੀ, ਆਪਾਂ ਹੁਣ ਉੱਪਰ ਚੱਲਦੇ ਹਾਂ। ਲਓ ਜੀ, ਆ ਗਏ ਹੁਣ ਆਪਾਂ ਉੱਪਰ, ਤੇ ਉੱਪਰੋਂ ਤੁਹਾਨੂੰ ਦਿਖਾਉਣੇ ਆ ਕੀ ਮਾਹੌਲ ਹੈ। ਇੱਥੇ ਬੈਠ ਕੇ ਤੁਸੀਂ ਖੁੱਲ੍ਹੀ ਹਵਾ ਦੇ ਵਿੱਚ ਕਿਤਾਬਾਂ ਪੜ੍ਹੋ। ਆਹ ਢੋਲ ਲਾਉਣ ਵਾਲਾ ਜਿਹੜਾ ਹੁੰਦਾ, ਆਪਾਂ ਰੱਖਿਆ ਹੁੰਦਾ ਹੈ ਨਾ ਸਮੁੰਦਰ ਕਿਨਾਰੇ ਜਾਂ ਹੋਰ ਰੈਸਟੋਰੈਂਟਾਂ ਤੇ, ਬਹੁਤ ਥਾਵਾਂ ਤੇ, ਇਹ ਢੋਲ ਲਾ ਕੇ ਕਿਤਾਬ ਪੜ੍ਹ ਲਓ, ਬੈਠ ਜਾਓ, ਟੇਬਲ ਮੂਹਰੇ ਲੱਗਿਆ ਹੋਇਆ।
ਆਹ ਦੇਖੋ, ਕਾਨੇ ਲਾ ਕੇ ਇੱਕ ਡੈਕੋਰੇਸ਼ਨ ਬਣਾਈ ਹੋਈ, ਤਾਂ ਹਾਂ ਠੰਡੀ ਛੱਤ ਲਾਈ ਹੋਈ ਆ, ਪੱਖਾ ਤੁਹਾਨੂੰ ਇੱਥੇ ਚੱਲੂਗਾ ਤੇ ਪੰਛੀਆਂ ਵਾਸਤੇ ਆਲ੍ਹਣੇ ਵਗੈਰਾ ਸਾਰਾ ਸਿਸਟਮ ਲਾਇਆ ਹੋਇਆ। ਇੱਧਰ ਬਾਈ ਨੇ ਡੈਕੋਰੇਸ਼ਨ ਵਾਸਤੇ ਚੱਕੇ, ਚੱਕਿਆਂ ਤੋਂ ਹੀ ਇੰਨੀ ਟੌਰ ਬਣਾਤੀ ਹੈ ਨਾ। ਤੇ ਅੱਜ ਹੁਣ ਆਪਾਂ ਬਾਈ ਨਾਲ ਕਰੀਏ ਗੱਲਬਾਤ। ਯਾਰ ਮੈਂ ਨਹੀਂ ਕਦੇ ਦੇਖੀ ਇਦਾਂ ਦੀ ਮੋਟਰ, ਤੇ ਇਹਨੂੰ ਮੋਟਰ ਨਹੀਂ ਕਹਿ ਸਕਦੇ, ਇਹਨੂੰ ਤੁਸੀਂ ਕਿਤਾਬਾਂ ਦਾ ਠੇਕਾ ਕਹਿ ਲਓ। ਤੇ ਆਜੋ ਕਰੀਏ ਬਾਈ ਨਾਲ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਤੁਹਾਡਾ ਇਹ ਕਿਤਾਬਾਂ ਦਾ ਠੇਕਾ ਦੇਖ ਕੇ, ਇਹਨੂੰ ਮੈਨੂੰ ਨਹੀਂ ਸਮਝ ਆਉਂਦੀ, ਇਹਨੂੰ ਕਿਤਾਬਾਂ ਦਾ ਠੇਕਾ ਕਵਾਂ, ਫਾਰਮ ਹਾਊਸ ਕਵਾਂ, ਮੋਟਰ ਕਵਾਂ, ਕੀ ਕਵਾਂ। ਮੈਂ ਤਾਂ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਇੰਨੀ ਸੋਹਣੀ ਮੋਟਰ ਜਾਂ ਕਿਤਾਬਾਂ ਦਾ ਠੇਕਾ ਦੇਖਿਆ।
ਚਲੋ ਪਹਿਲਾਂ ਮੇਰਾ ਦਰਸ਼ਨਦੀਪ ਹੈ।
ਆਪਣਾ ਸ਼ੁਭ ਨਾਮ ਜੀ? ਹਾਂਜੀ,
ਸਭ ਤੋਂ ਪਹਿਲਾਂ ਤਾਂ ਬਠਿੰਡੇ ਵਾਲਿਆਂ ਦਾ ਲੁਧਿਆਣੇ ਆਉਣ ਦੇ ਉੱਤੇ ਜੀ ਆਇਆਂ ਨੂੰ।
Thank you ਜੀ, Thank you.
ਠੀਕ ਹੈ ਨਾ? ਤੇ ਕੁਛ ਮਰਜ਼ੀ ਕਹਿ ਲਓ, ਬਸ ਜਗ੍ਹਾ ਇੱਕ ਇਹੋ ਜਿਹੀ ਹੈ ਜਿਹੜੀ ਮਨ ਨੂੰ ਸਕੂਨ ਦਿੰਦੀ ਹੈ।
ਬਿਲਕੁਲ, ਸਕੂਨ ਦਾ ਅੱਜ ਕੱਲ੍ਹ ਰੇਟ ਬਹੁਤ ਮਹਿੰਗਾ ਜੀ, ਸਕੂਨ ਨਹੀਂ ਮਿਲਦਾ।
ਠੀਕ ਹੈ ਨਾ? ਜਿੰਨਾ ਕੁਦਰਤ ਨਾਲ ਜੁੜੀ ਚੱਲੋਗੇ, ਕਿਤਾਬਾਂ ਨਾਲ ਜੁੜੀ ਚੱਲੋਗੇ, ਸਕੂਨ ਉਨਾ ਵਧੀ ਜਾਂਦਾ।
ਬਿਲਕੁਲ। ਬਾਈ ਜੀ, ਤੁਸੀਂ ਪੇਸ਼ੇ ਤੋਂ ਟੀਚਰ ਹੋ?
ਸਰਕਾਰੀ ਟੀਚਰ।
ਸਰਕਾਰੀ ਟੀਚਰ ਹੋ। ਤੁਹਾਨੂੰ ਫਿਰ ਕਿਵੇਂ ਸਮਾਂ ਲੱਗ ਜਾਂਦਾ ਇੱਥੇ? ਹੁਣ ਬਹੁਤ ਰੱਖ ਰਖਾਵ ਵੀ ਹੁੰਦਾ ਹੈ ਨਾ, ਕਿਵੇਂ ਸਮਾਂ ਕੱਢਦੇ ਹੋ?
ਸਾਡੀ ਜਿਹੜੀ ਨੌਕਰੀ ਹੈ ਉਹ 6 ਘੰਟੇ ਦੀ ਹੈ।
ਹੂੰ, ਬਿਲਕੁਲ
ਜਿਵੇਂ 8 ਤੋਂ 2 ਵਜੇ ਤੱਕ ਸਕੂਲ ਹੈ, ਹਨਾ, ਜਾਂ 9 ਤੋਂ 3 ਵਜੇ ਤੱਕ। ਸ਼ਾਮ ਵਾਲਾ ਟਾਈਮ ਤਕਰੀਬਨ ਸਾਰਾ ਫ੍ਰੀ ਹੁੰਦਾ। ਉਸ ਵੇਲੇ ਬੱਚੇ ਵੀ ਸਕੂਲੋਂ ਵਿਹਲੇ ਹੁੰਦੇ ਨੇ ਤੇ ਸ਼ਾਮ ਵਾਲਾ ਟਾਈਮ ਮਤਲਬ ਬੱਚਿਆਂ ਵਾਸਤੇ ਰੱਖਿਆ ਹੋਇਆ।
ਫਰੀ ਹੁੰਦਾ। ਹੂੰ, ਅੱਛਾ, ਸਭ ਤੋਂ ਪਹਿਲਾਂ ਇਹ ਤੁਹਾਡੇ ਕਿਵੇਂ ਮਨ ਚ ਆਇਆ ਵੀ ਮੈਂ ਇਦਾਂ ਦੇ ਇੱਕ ਚੀਜ਼ ਬਣਾਵਾਂ?
ਦੇਖੋ, ਜੇ ਆਪਾਂ ਨਾ ਲਾਇਬ੍ਰੇਰੀ ਦਾ, ਆਪਾਂ ਕਹਿੰਦੇ ਨਹੀਂ ਹੁੰਦੇ ਵੀ ਕੋਈ ਪ੍ਰੋਡਕਟ ਜਿਹੜੀ ਡਿਫਰੈਂਟ ਹੋਊਗੀ, ਕੋਈ ਉਹਦਾ ਨਾਮ ਅਲੱਗ ਹੋਊਗਾ, ਜਿਹੜੀ ਲੋਕਾਂ ਦਾ ਧਿਆਨ ਖਿੱਚੂਗੀ, ਹਨਾ, ਕੋਈ ਇਸ ਤਰ੍ਹਾਂ ਲੋਕਾਂ ਨੂੰ ਅਟਰੈਕਟ ਕਰਾਂਗੇ ਤਾਂ ਲੋਕ ਤੁਹਾਡੇ ਕੋਲ ਚੱਲ ਕੇ ਆਉਣਗੇ।
ਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਪੰਜਾਬ ਦੇ ਵਿੱਚ ਹਰ ਇੱਕ ਸੜਕ ਦੇ ਉੱਤੇ ਇੱਕ ਇੱਕੇ ਬੋਰਡ ਸਭ ਤੋਂ ਵੱਧ ਅਟਰੈਕਟ ਕਰਦਾ ਵੀ ਠੇਕਾ ਸ਼ਰਾਬ ਦੇਸੀ ਤੇ ਅੰਗਰੇਜ਼ੀ, ਖਿੱਚਦਾ ਉਹ।
ਹਾਂਜੀ, ਉਹ ਖਿੱਚਦਾ ਹੈ। ਹਾਂ,
ਬਸ ਫਿਰ ਮੈਂ ਉਹਨੂੰ ਮੈਂ ਕਾਪੀ ਕਰ ਲਿਆ ਸੀਗਾ।
ਠੀਕ ਹੈ।
ਸ਼ਰਾਬ ਦੀ ਜਗ੍ਹਾ ਉੱਤੇ ਕਿਤਾਬਾਂ ਦਾ ਠੇਕਾ ਲਿਆ, ਉਹ ਬੀਅਰ ਦੀ ਜਗ੍ਹਾ ਉੱਤੇ ਆਪਾਂ ਨੇ ਠੰਡੀ ਏਅਰ ਦਾ ਠੇਕਾ ਲੈ ਲਿਆ।
ਠੰਡੀ ਬੀਅਰ ਦੀ ਥਾਂ ਠੰਡੀ ਏਅਰ। ਠੀਕ ਹੈ,
ਤੇ ਬਸ ਉਹ ਕੈਚੀ ਨਾਮ ਰੱਖਣ ਵਾਸਤੇ ਨਾਮ ਰੱਖ ਲਿਆ ਸੀ ਲਾਇਬ੍ਰੇਰੀ ਦਾ।
ਬਹੁਤ ਸੋਹਣਾ। ਵਾਕਈ ਤੁਹਾਡੀ ਇਹ ਗੱਲ ਨਾਲ ਮੈਂ ਸਹਿਮਤ ਹਾਂ। ਜਦੋਂ ਕੋਈ ਕੋਲੋਂ ਲੰਘਦਾ ਉਹ ਬਿਲਕੁਲ ਖਿੱਚਿਆ ਜਾਂਦਾ ਵੀ ਯਾਰ ਇੱਥੇ ਜਾਈਏ। ਜਦੋਂ ਇੱਕ ਵਾਰੀ ਕਿਤਾਬ ਦੇ ਵਿੱਚ ਬੰਦੇ ਦਾ ਹਨਾ ਇੰਟਰਸਟ ਬਣ ਗਿਆ, ਫਿਰ ਆਟੋਮੈਟਿਕ ਹੀ। ਬਾਕੀ ਇੰਨੀ ਸੋਹਣੀ ਜਗ੍ਹਾ ਦੇ ਵਿੱਚ ਮੱਲੋ ਮੱਲੀ ਬਹਿ ਕੇ ਪੜ੍ਹਨ ਨੂੰ ਜੀ ਕਰਦਾ। ਅੱਛਾ, ਫਿਰ ਬਾਈ ਸੁਬਾਹ ਮਾਰਨਿੰਗ ਵੀ ਗੇੜਾ ਮਾਰਦੇ ਇੱਥੇ?
ਬਿਲਕੁਲ ਬਿਲਕੁਲ। ਮੈਂ ਤਕਰੀਬਨ ਦੇਖੋ ਜ਼ਿਆਦਾ ਟਾਈਮ ਇੱਥੇ ਹੀ ਕੱਢਦਾ, ਪਰ ਹੁਣ ਮੇਰੇ ਨਾਲ ਪਿਛਲੇ 7 ਕੁ ਸਾਲਾਂ ਦੇ ਵਿੱਚ ਤਕਰੀਬਨ 700-800 ਪਾਠਕ ਜੁੜੇ ਹੋਏ ਨੇ।
ਹੂੰ, ਓਕੇ
ਉਹਨਾਂ ਨਾਲ ਸਾਡਾ ਇੱਕ WhatsApp ਦਾ ਗਰੁੱਪ ਬਣਿਆ ਹੋਇਆ, ਸਾਨੂੰ ਪਤਾ ਹੁੰਦਾ, ਠੀਕ ਹੈ ਨਾ।
ਜੀ ਜੀ
ਹੁਣ ਜਿਵੇਂ ਇਹ ਮੇਰੇ ਖਾਸ ਦੋਸਤ ਨੇ, ਇਹ ਜਗਰਾਉਂ ਤੋਂ ਅੱਜ ਸਪੈਸ਼ਲੀ ਲਾਇਬ੍ਰੇਰੀ ਵਾਸਤੇ ਆਏ ਨੇ।
ਜੀ। ਅੱਛਾ, ਅੱਜ ਸੰਡੇ ਸੀ। ਹਾਂ, ਅੱਛਾ ਜੀ, ਓਕੇ, ਠੀਕ ਹੈ ਜੀ,
ਹਾਂ, ਡਾਕਟਰ ਸਾਹਿਬ ਨੇ, ਇਹ ਦੋਨੋਂ ਡਾਕਟਰ ਨੇ। ਤਾਂ ਇੱਕ ਅਸੀਂ ਟਾਈਮ ਸੈੱਟ ਕਰ ਲੈਂਦੇ ਹਾਂ, ਤਾਂ ਇਸ ਤਰ੍ਹਾਂ ਆਉਂਦੇ ਰਹਿੰਦੇ ਨੇ, ਕਿਤਾਬਾਂ ਲੈ ਕੇ ਜਾਂਦੇ ਰਹਿੰਦੇ ਨੇ, ਕਿਤਾਬਾਂ ਦਿੰਦੇ ਰਹਿੰਦੇ ਨੇ, ਠੀਕ ਹੈ ਨਾ।
ਠੀਕ ਹੈ,
ਇਹਨਾਂ ਨੇ ਹੁਣ ਆਪਣਾ ਮੇਰੀ ਲਾਇਬ੍ਰੇਰੀ ਵਾਸਤੇ ਪਿੱਛੇ ਜੇ 20-25 ਕਿਤਾਬਾਂ ਜਿਹੜੀਆਂ ਹੈਲਥ ਨਾਲ ਜੁੜੀਆਂ ਹੋਈਆਂ ਨੇ, ਉਹ ਸਪਾਂਸਰ ਕੀਤੀਆਂ ਨੇ, ਗਿਫਟ ਕੀਤੀਆਂ ਨੇ।
ਓਕੇ, ਬਹੁਤ ਵਧੀਆ ਗੱਲ ਹੈ ਜੀ।
ਇਸ ਤਰ੍ਹਾਂ ਕੰਮ ਚੱਲਦਾ ਰਹਿੰਦਾ।
ਅੱਛਾ, ਫਿਰ ਦਿਨੇ ਇਹਦਾ ਗੇਟ ਖੁੱਲ੍ਹਾ ਹੁੰਦਾ ਜੀ?
ਹਾਂ, ਤਕਰੀਬਨ ਜੇ ਨਹੀਂ ਵੀ ਖੁੱਲ੍ਹਾ ਹੁੰਦਾ ਤਾਂ ਕਿਤਾਬਾਂ ਪੜ੍ਹਨ ਵਾਲਿਆਂ ਵਾਸਤੇ ਖੁੱਲ੍ਹਾ ਹੁੰਦਾ।
ਹਾਂ, ਖੁੱਲ੍ਹਾ ਹੁੰਦਾ। ਬਾਕੀ ਤੁਹਾਡੇ ਕੈਮਰੇ ਲੱਗੇ, ਤੁਸੀਂ ਦੇਖਦੇ ਰਹਿੰਦੇ ਹੋ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਅੱਛਾ ਬਾਈ, ਜੇ ਗੱਲ ਕਰੀਏ ਫਿਰ ਕਿੰਨੇ ਕੁ ਟਾਈਮ ਦੇ ਵਿੱਚ ਕੰਪਲੀਟ ਕਰ ਲਿਆ ਸੀ ਸਾਰਾ ਸਿਸਟਮ?
ਦੇਖੋ, ਪ੍ਰੋਜੈਕਟ ਤਾਂ ਹੋ ਗਿਆ ਸੀ ਸਾਲ ਦੇ ਵਿੱਚ ਪੂਰਾ, ਕਮਰਾ ਕੁਮਰਾ ਬਣਾਉਣਾ, ਜਗ੍ਹਾ ਨੂੰ ਕ੍ਰੀਏਟ ਕਰਨਾ, ਡਿਵੈਲਪ ਕਰਨਾ।
ਓਕੇ, ਹੂੰ,
ਫਿਰ ਇਹਦੇ ਨਾਲ ਨਾਲ ਮੈਂ ਆਰਗੈਨਿਕ ਫਾਰਮਿੰਗ ਸ਼ੁਰੂ ਕਰਤੀ ਸੀ ਵੀ ਜਿਵੇਂ ਹੁਣ ਆਹ ਕਣਕ ਹੈ ਬਿਨਾਂ ਰੇਹ ਸਪਰੇਅ ਤੋਂ ਹੈ, ਇਹ ਸਰੋਂ ਬਿਨਾਂ ਰੇਹ ਸਪਰੇਅ ਤੋਂ ਹੋ ਗਈ, ਘਰ ਵਾਸਤੇ ਹੋ ਗਈ, ਹੈ ਨਾ।
ਅੱਛਾ ਜੀ, ਹਾਂਜੀ, ਓਕੇ, ਅੱਛਾ, ਓਕੇ,
ਤੇ ਡਿਵੈਲਪ ਕਰਦੇ ਰਹੀਦਾ। ਹੁਣ ਪੂਰਾ ਹੀ ਜੁੜੇ ਹੋਏ ਆ।
ਹੂੰ,
ਹੁਣ ਤਾਂ ਕਈ ਵਾਰ ਘਰੇ ਗਾਲਾਂ ਪੈਂਦੀਆਂ ਹੁੰਦੀਆਂ ਨੇ ਵੀ ਘਰੇ ਕਿਉਂ ਨਹੀਂ ਆਉਂਦੇ।
ਅੱਛਾ, ਅੱਛਾ, ਤੇ ਬਈ ਆਪਣਾ ਜਿਹੜਾ ਇਹ ਹੈਗਾ, ਮੈਂ ਨਾ ਇੱਕ ਮੈਂ ਵੀਡੀਓ ਦੇਖੀ ਸੀ, ਜਿਸ ਤਰ੍ਹਾਂ ਤੁਸੀਂ ਇਹ ਜਗ੍ਹਾ ਬਣਾਈ ਹੈ, ਸਾਹਮਣੇ ਆਪਾਂ ਜਾਂਦੇ ਹਾਂ ਹਨਾ, ਕਿੰਨਾ ਆਸੇ-ਪਾਸੇ ਹਰਿਆਲੀ ਆ ਤੇ ਬਹੁਤ ਇੱਕ ਸੋਹਣਾ ਮਾਹੌਲ ਹੈ।
ਹੂੰ ਹੂੰ
ਇਦਾਂ ਦਾ ਤਾਂ ਨਾ ਕੋਈ ਕਿਸੇ ਨੇ ਚਲਾਇਆ ਹੋਇਆ ਸਿਸਟਮ, ਮੰਨ ਲਓ ਵੀ ਉਹਦੇ ਕੋਲੇ ਤੁਸੀਂ ਜੇ ਟੈਨਸ਼ਨ ਤੋਂ ਮੁਕਤ ਹੋਣਾ, ਉੱਥੇ ਇੱਕ ਹਫ਼ਤਾ ਰਹੋ, ਤੁਹਾਡਾ ਫੋਨ ਉਹਨਾਂ ਨੇ ਫੜ ਕੇ ਜਮ੍ਹਾਂ ਕਰ ਲੈਣਾ।
ਬਿਲਕੁਲ।
ਇਦਾਂ ਨੇਚਰ ਦੇ ਵਿੱਚ ਘੁੰਮੋ ਫਿਰੋ ਤੁਸੀਂ, ਤੇ ਤੁਸੀਂ ਬਿਲਕੁਲ ਉੱਦਾਂ ਦੀ ਚੀਜ਼ ਬਣਾ ਰੱਖੀ ਆ।
ਬਿਲਕੁਲ ਬਿਲਕੁਲ ਬਿਲਕੁਲ। ਪਤਾ ਕੀ ਗੱਲ ਆ, ਦੇਖੋ ਮੇਰੀ ਗੱਲ ਸੁਣੋ, ਲੋਕ ਮਨ ਦੀ ਸ਼ਾਂਤੀ ਵਾਸਤੇ ਘਰ ਛੱਡਦੇ ਨੇ, ਹਨਾ, ਬਹੁਤ ਕੁਝ ਕਰਦੇ ਨੇ, ਪਰ ਮਨ ਦੀ ਸ਼ਾਂਤੀ ਹੁੰਦੀ ਮਨ ਦੇ ਅੰਦਰ ਹੈ, ਹਨਾ।
ਹੂੰ ਹੂੰ ਅੰਦਰ ਹੈ, ਲੱਭਣੀ ਪੈਂਦੀ ਹੈ।
ਇਹ ਆਪਣੇ ਤੇ ਡਿਪੈਂਡ ਕਰਦਾ। ਹੁਣ ਕਿਸੇ ਨੇ ਮਨ ਦੀ ਸ਼ਾਂਤੀ ਲੈਣੀ ਹੈ, ਇੱਕ ਦਿਨ ਆਪਣਾ ਫੋਨ ਆਪਣੀ ਘਰੇ ਛੱਡ ਜਾਓ, ਪਤਾ ਲੱਗ ਜੂ ਬੰਦੇ ਨੂੰ ਵੀ ਮਨ ਦੀ ਸ਼ਾਂਤੀ ਕੀ ਹੈ।
ਲੱਭਣੀ ਪੈਂਦੀ ਹੈ। ਬਿਲਕੁਲ ਬਿਲਕੁਲ।
ਤਾਂ ਇਹ ਇੱਕ ਜਗ੍ਹਾ ਦਾ ਮਤਲਬ ਕਨਸੈਪਟ ਇਹੀ ਸੀਗਾ ਵੀ ਤੁਸੀਂ ਆਪਣੀ, ਮੈਂ ਜਿਵੇਂ ਹੁਣੇ ਵੀਰੇ ਹੁਣੀ ਆਏ ਸੀ, ਇਹਨਾਂ ਨੂੰ ਵੀ ਇਹੀ ਗੱਲ ਦੱਸੀ ਹੈ ਵੀ ਉਹ ਗੇਟ ਤੋਂ ਬਾਹਰ ਮੈਂ ਕਿਸੇ ਦਾ ਹਸਬੈਂਡ ਹੋਊਂਗਾ, ਕਿਸੇ ਦਾ ਬੇਟਾ ਹੋਊਂਗਾ, ਕਿਸੇ ਦਾ ਦੋਸਤ ਹੋਊਂਗਾ, ਪਰ ਜਦੋਂ ਮੈਂ ਗੇਟ ਵੜ ਗਿਆ ਮੈਂ ਕਿਸੇ ਦਾ ਕੁਝ ਨਹੀਂ ਹੈਗਾ।
ਹੂੰ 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 ਜੀ।
ਫਿਰ ਕੁਦਰਤ ਤੇ ਮੈਂ ਇੱਕ ਹਾਂ।
ਓਕੇ। ਅੱਛਾ।
ਆਪਣੇ ਆਪ ਨਾਲ ਜੁੜਨਾ, ਕੁਦਰਤ ਨਾਲ ਜੁੜਨਾ ਹੀ ਮਨ ਨੂੰ ਸ਼ਾਂਤ ਕਰਨ ਦਾ, ਸਕੂਨ ਦੇਣ ਦਾ ਢੰਗ ਹੈ।
ਹਾਂ। ਅੱਛਾ, ਜਿਹੜੀਆਂ ਟੈਨਸ਼ਨਾਂ ਕੰਮ ਕਰ ਆ, ਸਾਰੇ ਗੇਟ ਤੋਂ ਬਾਹਰ ਛੱਡ ਦਿੰਦੇ।
<laughs> ਅੰਦਰ ਵੀ ਬਾਹਰ ਵੀ ਛੱਡੀਆਂ ਹੁੰਦੀਆਂ ਨੇ।
<laughs> ਅੱਛਾ, ਤੇ ਬਹੁਤ ਸੋਹਣਾ ਇਹ ਬਾਈ।
ਹਾਂ, ਇੱਕ ਗੱਲ ਵਿੱਚ ਐਡ ਕਰ ਦਵਾਂ, ਲੋਕ ਟੈਨਸ਼ਨਾਂ ਫੜ ਕੇ ਰੱਖਦੇ ਨੇ, ਟੈਨਸ਼ਨਾਂ ਬੰਦਿਆਂ ਨੂੰ ਨਹੀਂ ਫੜਦੀਆਂ, ਲੋਕ ਟੈਨਸ਼ਨਾਂ ਫੜ ਕੇ ਰੱਖਦੇ ਨੇ।
ਹਾਂਜੀ ਵੀਰੇ। ਬਿਲਕੁਲ। ਹੂੰ ਆਪਣੇ ਆਪ ਸਹੇੜਦੇ ਨੇ, ਕਹਿਣ ਦਾ ਮਤਲਬ ਆਪਣੇ ਆਪ ਸਹੇੜਦੇ ਨੇ।
ਬਿਲਕੁਲ ਬਿਲਕੁਲ।
ਜਦੋਂ ਬੰਦਾ ਜ਼ਿਆਦਾ ਮਾਇਆ ਨੂੰ ਜੱਫੇ ਪਾਉਂਦਾ ਜਾਂ ਹੋਰ ਚਕਾ ਚੌਂਚ ਖੁੱਭ ਜਾਂਦਾ, ਪਰ ਇਹ ਨਹੀਂ ਦੇਖਦਾ ਹਨਾ ਵੀ ਮੈਨੂੰ ਮਨ ਦੀ ਸ਼ਾਂਤੀ ਸਭ ਤੋਂ
ਦੇਖੋ, ਜਿਹਦੇ ਕੋਲੇ ਬਹੁਤ ਕੁਛ ਹੈ, ਜੇ ਉਹਨੇ ਨਹੀਂ ਖੁਸ਼ ਹੋਣਾ ਉਹਨੇ ਤਾਂ ਵੀ ਨਹੀਂ ਹੋਣਾ।
ਨਹੀਂ ਹੋਣਾ।
ਜਿਹਦੇ ਕੋਲੇ ਕੁਛ ਵੀ ਨਹੀਂ ਹੈਗਾ, ਜੇ ਉਹਨੇ ਖੁਸ਼ ਹੋਣਾ ਉਹਨੇ ਤਾਂ ਵੀ ਹੋ ਜਾਣਾ।
ਤਾਂ ਵੀ ਹੋ ਜਾਣਾ, ਬਿਲਕੁਲ।
ਇਹ ਮਨ ਦੀ ਸਟੇਟ ਹੈ ਸਭ ਤੋਂ ਬੜੀ।
ਸਭ ਤੋਂ ਵੱਡੀ ਤੰਦਰੁਸਤੀ ਆ, ਤੰਦਰੁਸਤੀ ਸਭ ਤੋਂ ਵੱਡੀ ਮਨ ਦੀ ਤੰਦਰੁਸਤੀ ਆ।
ਬਿਲਕੁਲ ਬਿਲਕੁਲ
ਕਿੰਨੇ ਆਪਾਂ ਦੇਖਦੇ ਆ ਬੰਦੇ ਲੱਤਾਂ ਪੈਰਾਂ ਤੋਂ ਹੈਂਡੀਕੈਪ ਹੁੰਦੇ ਆ ਤੇ ਕਿੰਨਾ ਉਹਨਾਂ 'ਚ ਟੈਲੈਂਟ ਹੁੰਦਾ, ਗੱਲਬਾਤ ਹੋਰ ਹਨਾ, ਓਕੇ ਦੀ ਰਿਪੋਰਟ ਹੁੰਦੀ, ਚੜ੍ਹਦੀ ਕਲਾ 'ਚ ਹੁੰਦੇ ਆ।
ਬਿਲਕੁਲ ਬਿਲਕੁਲ। ਹੂੰ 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 ਹੂੰ।
ਤੇ ਬਾਈ ਜੀ, ਤੁਸੀਂ ਇਹ ਸਾਰਾ ਕਨਸੈਪਟ ਕਿਤੇ ਦੇਖਿਆ ਸੀ?
ਨਹੀਂ ਦੇਖਿਆ ਤਾਂ ਨਹੀਂ, ਚਲੋ ਹੁੰਦਾ, ਪਤਾ ਕੀ ਗੱਲ ਹੁੰਦੀ, ਆਪਾਂ ਜਦੋਂ ਕਿਤੇ ਘੁੰਮਦੇ ਰਹਿੰਦੇ ਹਾਂ, ਜਿਵੇਂ ਮੰਨ ਲਓ ਹੁਣ ਉੱਪਰ ਚੇਅਰ ਪਈ ਆ, ਮੈਂ ਗੋਆ ਗਿਆ ਹੋਇਆ, ਉੱਥੋਂ ਛੋਟੇ ਜਿਹਾ ਕਨਸੈਪਟ ਆ ਗਿਆ ਵੀ ਯਾਰ ਇਹੋ ਜਿਹੀ ਇੱਕ ਚੇਅਰ ਮੈਂ ਵੀ ਬਣਾਉਂਗਾ।
ਹੂੰ ਜੀ। ਹਾਂਜੀ। ਬਿਲਕੁਲ। ਮੈਂ
ਕੋਈ ਵੱਡੇ ਫਾਰਮ ਹਾਊਸ ਦੇਖੇ, ਮੇਰੇ ਦੋਸਤ ਨੇ ਆਪਣਾ ਸੁਨਾਮ, ਉਹਨਾਂ ਨੇ ਸਲਾਮ ਜ਼ਿੰਦਗੀ ਨਾਮ ਦਾ ਉੱਥੇ ਕਨਸੈਪਟ ਬਣਾਇਆ ਹੋਇਆ।
ਹੂੰ ਹਾਂਜੀ
ਚਰਨਜੀਤ ਵੀਰ ਜੀ ਨੇ ਢੰਡੇ ਪਿੰਡ ਇੱਥੇ ਸਾਡੇ ਨੀਲੋਂ ਦੇ ਪੁਲ ਕੋਲੇ, ਉਹ ਕੈਨੇਡਾ 25 ਸਾਲ ਜ਼ਿੰਦਗੀ ਲਾ ਕੇ ਕੈਨੇਡਾ ਆਪਣੇ ਬੱਚਿਆਂ ਨੂੰ ਸਾਰਾ ਕੁਝ ਉੱਥੇ ਛੱਡ ਕੇ ਉਹ ਹਸਬੈਂਡ ਵਾਈਫ ਇੱਥੇ ਆ ਕੇ ਉਹਨਾਂ ਨੇ ਸਾਂਝਾ ਘਰ ਬਣਾਇਆ।
ਹਾਂਜੀ। ਹੂੰ ਓਕੇ। ਅੱਛਾ
ਇਹੋ ਜਿਹੇ ਲੋਕਾਂ ਦੇ ਇਕੱਠੇ ਹੋਣ ਵਾਸਤੇ, ਗੱਲਾਂ ਕਰਨ ਵਾਸਤੇ ਉਹ ਇਹੋ ਜਿਹੇ ਕਨਸੈਪਟ ਬਣੇ ਨੇ ਆਲੇ ਦੁਆਲੇ, ਅਤੇ ਬਸ ਲੋਕ ਆਪਣੇ ਆਪ ਨਾਲ ਜੁੜ ਰਹੇ ਨੇ।
ਅੱਛਾ। ਹੂੰ ਹੂੰ
ਲੋਕ ਹੁਣ ਮੈਨੂੰ ਤਾਂ ਲੱਗਦਾ ਵੀ ਪੈਸੇ ਤੋਂ, ਸ਼ੋਅ ਆਫ ਤੋਂ ਬਹੁਤ ਜ਼ਿਆਦਾ ਥੱਕ ਥੱਕ ਰਹੇ ਨੇ, ਵਾਪਸ ਮੁੜ ਰਹੇ ਨੇ, ਅਤੇ ਬਸ ਦੇਖਦੇ ਰਹੀਦਾ, ਕੁਛ ਆਪਣੀ ਇਨਪੁਟ ਵਿੱਚ ਪਾ ਲਈਦੀ ਆ।
ਹੂੰ ਬਿਲਕੁਲ। ਬਾਈ ਜੀ, ਜਿਹੜਾ ਤੁਸੀਂ ਇਹ ਹਨਾ ਠੇਕਾ ਬਣਾਇਆ ਕਿਤਾਬਾਂ, ਇਹਨੂੰ ਪਿੰਡ ਦੇ ਲੋਕ ਜਾਂ ਪਿੰਡ ਦੇ ਨੌਜਵਾਨ ਸਾਥ ਦੇ ਰਹੇ ਨੇ ਸਾਥ, ਜਿੱਦਾਂ ਤੁਸੀਂ ਚਾਹੁੰਦੇ ਸੀ ਉੱਦਾਂ ਖਰੇ ਉਤਰ ਰਹੇ ਨੇ?
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ। ਹਾਂ ਹਾਂ ਬਿਲਕੁਲ।
ਤੇ
ਪਤਾ ਕੀ ਗੱਲ ਹੁੰਦੀ ਹੈ, ਕਿਤਾਬ ਜਿਹੜਾ ਬੰਦਾ ਪੜ੍ਹਨਾ ਚਾਹੁੰਦਾ, ਜਿਹੜੇ ਬੰਦੇ ਨੂੰ ਗਿਆਨ ਦਾ ਨਸ਼ਾ, ਜਿਹੜੇ ਬੰਦੇ ਨੂੰ ਨੌਲੇਜ ਲੈਣ ਦਾ ਨਸ਼ਾ, ਉਹਨੇ ਨਸ਼ਾ ਲੈਣ ਵਾਸਤੇ ਪਹੁੰਚ ਜਾਣਾ।
ਬਿਲਕੁਲ ਨਸ਼ਾ ਪਹੁੰਚ ਹੀ ਜਾਣਾ,
ਜਿਹਨੇ ਬੰਦੇ ਨੇ ਸ਼ਰਾਬ ਪੀਣੀ ਹੁੰਦੀ ਹੈ, ਉਹ ਜਿਵੇਂ ਮਰਜ਼ੀ ਕਰੇ ਠੇਕੇ 'ਤੇ ਪਹੁੰਚ ਜਾਂਦਾ, ਲੱਭੇ ਲੈਣਾ ਹੁੰਦਾ ਹੈ ਨਾ।
ਉਹਨੇ ਲੱਭ ਹੀ ਲੈਣਾ।
ਤਾਂ
ਤੇ ਮੁੰਡਿਆਂ ਦੇ ਨਾਲ ਨਾਲ ਕੁੜੀਆਂ ਵੀ ਇੱਥੇ ਆ ਜਾਂਦੀਆਂ ਜਾਂ ਲੇਡੀ ਸਾਰੇ ਆਉਂਦੇ ਨੇ?
ਸਾਰੇ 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 ਇਹ ਇੱਕ ਪ੍ਰਾਪਤੀ ਹੈ ਸਾਡੀ ਮਤਲਬ ਮੈਂ ਔਰ ਮੇਰਾ ਸਰਕਲ, ਇਹ ਸਾਡੀ ਇੱਕ ਪ੍ਰਾਪਤੀ ਹੈ ਉਰੇ ਵੀ ਮੇਰੀਆਂ ਪਿੰਡੋਂ ਮਾਵਾਂ, ਮੇਰੀਆਂ ਭੈਣਾਂ, ਮੇਰੀਆਂ ਭਰਜਾਈਆਂ, ਬੱਚੇ ਉਹ ਬੇਫਿਕਰ ਹੋ ਕੇ ਆ ਸਕਦੇ ਨੇ।
ਬਿਲਕੁਲ।
ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਅਸੀਂ ਠੇਕੇ ਦੇ ਉੱਤੇ ਆਪਣੀਆਂ ਮਾਵਾਂ ਨੂੰ, ਭੈਣਾਂ ਨੂੰ ਆਉਣ ਲਾਤਾ।
ਤੇ ਬਾਈ, ਮੈਨੂੰ ਜਿਹੜੀ ਸਭ ਤੋਂ ਵੱਡੀ ਚੀਜ਼ ਨੇ ਖਿੱਚਿਆ, ਮੈਂ ਜਦੋਂ ਕੱਲ੍ਹ ਲੰਘਿਆ ਨਾ ਬਾਹਰ, ਤੁਸੀਂ ਠੇਠ ਪੰਜਾਬੀ ਦੇ ਲਿਖੇ ਹੋਏ ਨੇ ਹਨਾ ਸ਼ਬਦ, ਤੇ ਮਾੜਾ ਜਿਹਾ ਆਪਾਂ ਦੇਖੀਏ ਤੇ ਉਹਨਾਂ ਬਾਰੇ ਸਾਨੂੰ ਕੁਛ ਕੁ ਮੈਨੂੰ ਪਤਾ, ਜਿਹਨੇ ਨਹੀਂ ਪਤਾ ਤੇ ਆਪਾਂ ਦੱਸ ਦਈਏ। ਸਾਡੇ ਨਵੀਂ ਪੀੜ੍ਹੀ ਨੂੰ ਬਾਈ ਜੀ ਬਿਲਕੁਲ ਵੀ ਨਹੀਂ ਪਤਾ ਹੈਗਾ, ਬਹੁਤ ਘੱਟ। ਇਹ ਤੁਸੀਂ ਇਹ ਕਿਵੇਂ ਮਨ ਚ ਆਇਆ ਵੀ ਇਹ ਚੀਜ਼ਾਂ ਇੱਥੇ ਹੋਣੀਆਂ ਚਾਹੀਦੀਆਂ? ਬਾਈ ਜੀ, ਖੰਨਾ ਦਾ 17 ਕਿਲੋਮੀਟਰ ਤੇ ਹੈਗੇ ਹੈਗਾ, ਕੈਨੇਡਾ 63 ਤੇ ਆਸਟ੍ਰੇਲੀਆ 81, ਇਹ ਕਿਵੇਂ ਹੋ ਗਿਆ?
ਓਕੇ, ਇਹਦਾ ਮਤਲਬ ਇਹ ਹੈ ਵੀ ਸਾਡੇ ਜਿਹੜੇ ਬੱਚੇ ਨੇ ਅੱਜ ਕੱਲ੍ਹ ਆਈਲੈਟਸ ਕਰ ਰਹੇ ਨੇ, ਉਹਨਾਂ ਨੇ ਆਈਲੈਟਸ ਦੇ ਦਮ ਦੇ ਉੱਤੇ ਇਹ ਲੱਗਣ ਲਾਤਾ ਵੀ ਆਹ ਖੰਨਾ ਪਿਆ, ਆਹ ਕੈਨੇਡਾ ਪਿਆ, ਆਹ ਆਸਟ੍ਰੇਲੀਆ ਪਿਆ।
ਠੀਕ ਹੈ।
ਇਹ ਸਿੰਬੋਲਿਕ ਹੈ। ਓਕੇ। ਪਰ ਇਹਦਾ ਟੇਢਾ ਮਤਲਬ ਕੀ ਹੈ? ਸਾਡੇ ਬੱਚਿਆਂ ਨੇ ਇਹ ਵੀ ਲੱਗਣ ਲਾਤਾ ਸਾਨੂੰ ਵੀ ਜਾਂ ਤਾਂ ਸਾਡੇ ਬੱਚੇ ਖੰਨੇ ਦੀ ਗੱਲ ਕਰ ਰਹੇ ਨੇ, ਲੋਕਲ ਸ਼ਹਿਰ ਦੀ, ਜਿਵੇਂ ਤੁਹਾਡਾ ਕੋਈ ਹੋਊਗਾ, ਜਾਂ ਸਾਡੇ ਬੱਚੇ ਕੈਨੇਡਾ ਤੇ ਆਸਟ੍ਰੇਲੀਆ ਦੀ ਗੱਲ ਕਰ ਰਹੇ ਨੇ।
ਹਾਂਜੀ, ਠੀਕ ਹੈ।
ਸਾਡੇ ਬੱਚੇ ਹੁਣ ਪੰਜਾਬ ਦੀ ਔਰ ਇੰਡੀਆ ਦੀ ਗੱਲ ਨਹੀਂ ਕਰ ਰਹੇ।
ਨਹੀਂ ਕਰਦੇ।
ਇਹ ਤਾਂ ਲਗਾਇਆ। ਬਿਲਕੁਲ। ਬਾਕੀ ਜਿਵੇਂ ਤੁਸੀਂ ਜਾ ਰਹੇ ਸੀ, ਤੁਹਾਡੇ ਵਰਗਿਆਂ ਨੂੰ ਰੋਕਣ ਵਾਸਤੇ ਲਗਵਾਇਆ।
ਅੱਛਾ ਬਾਈ ਜੀ, ਆਹ ਜਿਵੇਂ ਮੁਟਿਆਰ, ਤੇ ਮੁਟਿਆਰ ਆਪਾਂ ਨੂੰ ਹਨਾ ਪਤਾ ਹੀ ਹਾਲੇ ਤੱਕ, ਇਹ ਮੁਕਲਾਵਾ ਜਿਹੜਾ ਵਿਆਹ ਤੋਂ ਦੂਸਰੇ ਦਿਨ ਹਨਾ ਲੇਡੀਜ਼ ਨੂੰ ਜਾ ਕੇ ਲੈ ਕੇ ਆਉਂਦੇ ਹੁੰਦੇ ਸੀ।
ਕਈ ਵਾਰ 3-3 ਸਾਲ ਵੀ ਹੁੰਦਾ ਸੀ।
ਹਾਂ।
3-3 ਸਾਲ ਵੀ ਹੁੰਦਾ।
ਆਨੰਦਾਂ ਤੋਂ ਬਾਅਦ 2 ਸਾਲ, 3 ਸਾਲ ਬਾਅਦ ਉਹਨੂੰ ਲੈ ਕੇ ਆਉਣਾ ਬਹੂ ਨੂੰ, ਉਹਨੂੰ ਮੁਕਲਾਵਾ ਕਹਿੰਦੇ ਸੀ।
ਇਹਦਾ ਮੇਨ ਕਾਰਨ ਇਹ ਹੈ ਵੀ ਜੇ ਤੁਸੀਂ ਪਿੰਡ ਦੇ ਰਹਿਣ ਵਾਲੇ ਹੋ, ਪਿੰਡ ਨੂੰ ਬਿਲੋਂਗ ਕਰਦੇ ਹੋ, ਅਸਲ ਵਿੱਚ ਪੇਂਡੂ ਹੋ। ਆਹ ਵਿੱਚ ਮੈਂ ਜਿਹੜੀ ਅੰਗਰੇਜ਼ੀ ਬੋਲ ਰਿਹਾ, ਮੈਂ ਸਰਕਾਰੀ ਅੰਗਰੇਜ਼ੀ ਮਾਸਟਰ ਹਾਂ, ਤਾਂ ਅੰਗਰੇਜ਼ੀ ਆ ਰਹੀ ਹੈ। <laughs> ਤੇ ਜਿਹੜਾ ਬੰਦਾ ਅਸਲੀ ਪਿੰਡ ਦਾ ਰਹਿਣ ਵਾਲਾ ਹੋਊਗਾ, ਉਹ ਇਹ ਠੇਠ ਸ਼ਬਦਾਂ ਨੂੰ ਸਮਝੂਗਾ।
ਤੇ ਆਪਾਂ ਪੜ੍ਹ ਦਈਏ ਸਾਰੇ। ਤੁਣਕਾ।
ਜਿਹਦਾ ਨਹੀਂ ਮਤਲਬ ਪਤਾ, ਉਹ ਦੇਖੋ।
ਪੰਜਾਲੀ, ਸੰਦਲੀ, ਵਿਰਸਾ, ਲੱਲੂ ਪੰਜੂ, ਲੀਚੜ। ਲੀਚੜ ਪਤਾ ਨਾ, ਵਿੱਚ ਬੰਦੇ ਹੁੰਦੇ ਆ ਲੀਚੜ। ਤੜਿੰਗ, ਕਈ ਬੰਦੇ ਤੜਿੰਗ ਹੋ ਜਾਂਦੇ ਆ। ਛਟਾਂਕ, ਉਹ ਸਾਰੇ ਜਿਵੇਂ ਮਾੜਾ ਦੇਖ, ਜਿਵੇਂ ਛਟਾਂਕ ਤਾਂ ਤੁਹਾਨੂੰ ਪਤਾ ਕਹਿੰਦੇ ਫੀਮ ਦੀ ਛਟਾਂਕ ਜਿਵੇਂ ਕਹਿੰਦੇ 5 ਤੋਲਿਆਂ ਨੂੰ, ਹਨਾ? ਤੇ ਡਕਾਰ।
ਨਸ਼ੇ ਦੀ ਗੱਲ ਨਹੀਂ ਕਰਨੀ।
ਨਹੀਂ, ਨਹੀਂ, ਜਦੋਂ ਠੇਕਾ ਲਿਖਤਾ। ਡਕਾਰ, ਝੋਲਾ, ਗਿੱਚੀ ਲਾਣਾ, ਚਰਖਾ, ਖੱਬਲ, ਚੋਬਰ, ਬਾਈ, ਆਹੋ, ਆਹੋ।
ਆਹੋ।
ਕਸੂਤਾ, ਜਦੋਂ ਬੰਦਾ ਕਸੂਤਾ ਫਸ ਜਾਂਦਾ ਕਈ ਵਾਰੀ। ਲੱਖਣ, ਲੱਖਣ ਹੀ ਨਹੀਂ ਯਾਰ, ਹਨਾ?
ਵਾਪਸ ਆ ਜਿਓ।
ਤੱਤਾ, ਕਲੋਲਾਂ, ਜ਼ੂਮ ਕਰੀ ਚੱਲੀਂ। ਕਚੀਚੀਆਂ, ਕਿਸੇ ਦੇ ਕਚੀਚੀਆਂ ਆਉਣੀਆਂ, ਵਧਾਈਆਂ, ਗੁੜ੍ਹਤੀ ਜਿਹੜੀ ਬੱਚੇ ਨੂੰ ਦਿੰਦੇ ਆ, ਹਨਾ, ਪਹਿਲਾਂ ਉਹਦੇ ਮੂੰਹ 'ਚ ਪਾਉਂਦੇ ਆ।
ਗੀਝਾ, ਗੀਝਾ ਦੇਖੋ ਕਿਵੇਂ।
ਗੀਝਾ, ਗੀਝਾ, ਚਲੋ ਹਲੇ ਅਸੀਂ ਕੁੜਤੇ ਪਜਾਮੇ ਪਾਉਣੇ ਆ, ਗੀਝਾ ਉਹਦੇ ਲੱਗਿਆ ਹੁੰਦਾ। ਸੱਥ, ਮੰਜਾ, ਨਿਆਈਂ, ਨਿਆਈਂ ਜਿਹੜਾ ਪਿੰਡ ਦੇ ਨਾਲ ਖੇਤ ਹੋਵੇ ਹਨਾ, ਉਹ ਨਿਆਈਂ। ਬੂਥਾ, ਅਗਲਾ ਕਹਿੰਦਾ ਸਾਲੇ ਦਾ ਬੂਥਾ ਦੇਖ। ਹੈਂ? ਕਸੂਤਾ ਤੇ
ਇੱਥੇ ਹੀ ਰਹੋ ਤੁਸੀਂ ਤਿੰਨੇ ਜਣੇ, ਜਾਇਓ ਨਾ।
ਝੱਗਾ ਲੋਟ, ਅਗਲਾ ਕਹਿੰਦਾ ਤੇਰੇ ਲੋਟ ਆ ਗਿਆ, ਹਨਾ। ਬੰਬੂ ਕਾਟ ਮੋਟਰਸਾਈਕਲ ਨੂੰ ਕਹਿੰਦੇ ਪੁਰਾਣੇ ਸਮਿਆਂ ਦੇ ਵਿੱਚ। ਭੰਗੜਾ ਭਾਈਚਾਰਾ ਸਾਰੇ ਹਲੇ ਜਾਂ ਤੜਾਗੀ ਜਿਹੜੀ ਬੱਚੇ ਦੇ ਬੰਨ੍ਹੀ ਹੁੰਦੀ ਆ। ਚੰਟ, ਇਹ ਬਾਈ ਚੰਟ ਉਹ ਤਿੱਖਾ ਘੈਂਟ ਜਿਵੇਂ
ਨਹੀਂ, ਨਹੀਂ, ਇਹ ਚੰਟ ਹੁੰਦਾ ਵੀ ਬੰਦਾ ਬਹੁਤ ਚੰਟ ਆ।
ਹਾਂ ਹਾਂ, ਉਹੀ ਤਿੱਖਾ ਪਛਤਾਨ।
ਤੁਹਾਡੇ ਚੈਨਲ ਕਰਕੇ ਤੁਹਾਨੂੰ ਵੀ ਕਹਿੰਦੇ ਹੋਣਗੇ।
ਫੱਫੇ ਕੁੱਟਣੀ।
ਇਹ ਹੁਣ ਆਪਾਂ ਆਪਣੇ ਘਰੇ ਜਾ ਵੜਾਂਗੇ, ਰਹਿਣ ਦਿਓ।
ਫੱਫੇ ਕੁੱਟਣੀ ਜ਼ਿਆਦਾਤਰ ਸੱਸਾਂ ਨੂੰ ਕਿਹਾ ਜਾਂਦਾ। ਬੋਤਾ ਧੱਕੜ, ਅਗਲਾ ਨਾ ਉਹ ਬੰਦਾ ਬੜਾ ਧੱਕੜ ਆ ਯਾਰ, ਹਨਾ। ਗੁੱਲੀ ਡੰਡਾ ਸਭ ਤੋਂ ਵੱਡੀ ਚੀਜ਼ ਜਿਹੜੀ ਸਾਂਭਣ ਵਾਲੀ ਆ। ਸਰਦਾਰੀ ਪੱਗ, ਪੰਜਾਬੀ, ਆਹ ਚੀਜ਼ਾਂ।
ਖੇਡਣ ਵਾਲਾ ਹੈ, ਦੇਖੋ ਨੋਟ ਕਰੋ ਤੁਸੀਂ ਗੱਲ। ਅੱਛਾ। ਇਹ ਗੁੱਲੀ ਡੰਡਾ ਕਣਕ ਵਾਲਾ ਨਹੀਂਗਾ, ਜਿਹੜੀ ਖੇਡ ਹੁੰਦੀ ਸੀ ਬੱਚਿਆਂ।
ਅੱਛਾ, ਗੁੱਲੀ ਡੰਡਾ ਖੇਡਣ ਵਾਲਾ।
ਉਹ ਵੀ ਠੀਕ ਹੈ, ਉਹ ਵੀ।
ਉਹ ਸੇਮ ਹੀ ਹੈ, ਦੋ ਮਤਲਬ ਵਧੀਆ। ਆਹ ਜਿਹੜੀਆਂ ਚੀਜ਼ਾਂ ਸਾਂਭਣ ਵਾਲੀਆਂ ਮੇਨ ਆ, ਉਹ ਬਾਈ ਨੇ ਵਿਚਾਲੇ ਪੰਜਾਬ ਦੇ ਮੈਪ 'ਚ ਲਿਖੀਆਂ ਹੋਈਆਂ। ਪੱਗ, ਸਰਦਾਰੀ, ਪੰਜਾਬੀ ਅਣਖ, ਇਹ ਚੀਜ਼ਾਂ ਜ਼ਰੂਰੀ ਆ, ਹਨਾ।
ਬਿਲਕੁਲ।
ਤੇ ਘੈਂਟ, ਛੜਾ, ਗੋਗੜ, ਪੰਡ, ਭੜਥੂ, ਜਿਵੇਂ ਵਿਆਹ 'ਚ ਪਾਉਂਦੇ ਕਈ ਭੜਥੂ ਡੀਜੇ ਵਾਲੇ ਨਾਲ ਲੜ ਕੇ। ਸਿੰਘ ਕੌਰ, ਮਾਲਵਾ, ਮਾਲਵਾ ਆਪਣਾ ਹਨਾ। ਕਬੱਡੀ, ਨਗੋਚੀ, ਜਿਹੜਾ ਨਗੋਚ ਕਿਸੇ 'ਚ ਨੁਕਸ ਕੱਢਦਾ। ਟਪੂਸੀ, ਜਿਹੜਾ ਛਾਲ ਮਾਰਦਾ। ਬਿੜਕ, ਜਿਵੇਂ ਆਪਣੀਆਂ ਪੁਰਾਣੀਆਂ ਦਾਦੀਆਂ ਕਹਿੰਦੀਆਂ ਹੁੰਦੀਆਂ ਵੀ ਬਿੜਕ ਲਈਂ ਮਾੜੀ ਜਿਹੀ ਬਾਹਰ ਖੜ ਕੇ, ਹਨਾ।
ਹਾਂ, ਕਿਆ ਬਾਤ ਹੈ।
ਕੜੈਂਚੀ, ਕੜਾਈ।